ਕਈ ਤਾਂ ਵਿੱਚ ਗੈਂਗਰੀਨ ਵੀ ਦੇ ਵੀ ਕੇਸ ਆਉਂਦੇ ਨੇ।
ਹੂੰ।
ਗੈਂਗਰੀਨ ਵਾਲੇ ਥਣ ਨੂੰ ਜੇ ਆਪਾਂ ਉਹਦਾ ਦੁੱਧ ਨਹੀਂ ਸੁਕਾਉਂਦੇ ਹੈਗੇ, ਆਹ ਨਹੀਂ ਉਮਰੋਂ ਮੱਝ ਦੇ ਥਣ ਨਹੀਂ ਖਰਾਬ ਹੁੰਦੇ।
ਹੂੰ। ਹੂੰ, ਇਹ ਤਾਂ ਫਿਰ ਬਹੁਤ ਵੱਡਾ ਫਾਇਦਾ ਜੀ ਉਹ ਤਾਂ ਫੈਟ ਨਾਲ।
ਗਰਮੀਆਂ ਵਾਲੇ ਚਾਰੇ ਨੂੰ ਵੀ, ਸਰਦੀਆਂ ਵਾਲੇ ਚਾਰੇ ਨੂੰ ਵੀ ਜਿੰਕ ਜ਼ਰੂਰ ਪਾਉਣਾ।
ਜਿੰਕ ਜ਼ਰੂਰ ਪਾਉਣਾ।
ਜਿੰਕ, ਮਿੱਠਾ ਸੋਡਾ।
ਠੀਕ ਹੈ ਜੀ। ਹਾਂ, ਇਹ ਆਪਾਂ ਪਹਿਲਾਂ ਆਫ the record ਗੱਲ ਕਰੀ।
ਹਾਂ, ਨੂਣ।
ਕੈਲਸ਼ੀਅਮ, ਮਿੱਠਾ ਸੋਡਾ ਤੇ ਨੂਣ।
ਨੂਣ ਇਹ ਬੰਦ ਕਰਨਾ ਹੁੰਦਾ।
ਠੀਕ ਹੈ ਜੀ। ਪਸ਼ੂਆਂ ਦੀ ਡਿਗਰੀ ਫੇਰ ਮਿਲਦੀ ਹੈ ਜੇ ਆਪਾਂ ਦਸ ਸਾਲ ਪਸ਼ੂਆਂ 'ਚ ਮੱਥਾ ਮਾਰਾਂਗੇ ਨਾ ਜੀ।
ਹੂੰ। ਹਾਂ, ਫੇਰ ਤੀ ਆਪਦੇ ਪਸ਼ੂਆਂ ਦੀ ਵੀ ਕਿਸੇ ਪਸ਼ੂ ਨੂੰ ਆਪਣੇ ਨੂੰ ਭਰਦੀ ਦਿੱਕਤ ਨਾ ਆਵੇ, ਕੋਈ ਦੁੱਧੋਂ ਨਾ ਭੱਜੇ।
ਹੂੰ। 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 ਹਾਂ।
ਜਿਹੜੀ ਹੋਣ ਵਾਲੀ ਆ ਸਾਰੀ ਬਰੀਡਿੰਗ ਆ, ਇਹ ਬਲੀ ਦੀ ਦਾਦੀ ਤੋਂ ਹੋਈ ਆ ਸ਼ੁਰੂ।
ਹੂੰ। ਠੀਕ ਹੈ ਜੀ। ਇੱਕ ਸਵਾਲ ਹੋਰ ਰਹਿ ਗਿਆ ਸੀ, ਸਕਿਪ ਹੋ ਗਿਆ ਸੀਗਾ, ਮੇਰੇ ਦਿਮਾਗ 'ਚ ਹੁਣੀ ਆਇਆ ਵੀ ਪਾਣੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਪਸ਼ੂਆਂ ਦੇ ਮੰਨ ਲਓ।
ਫੇਰ ਨਹੀਂ ਆਉਂਦੀ ਦਿੱਕਤ ਇਹ। ਹੂੰ। ਹਾਂ, ਵੀ ਸਰਦੀਆਂ ਦੇ ਵਿੱਚ ਪਾਣੀ ਪਵੇ ਤਾਜ਼ਾ।
ਗਰਮੀਆਂ 'ਚ ਤਾਂ ਆਪਾਂ ਮੰਨ ਲਓ ਨਾਰਮਲ ਘਰਾਂ 'ਚ ਪਈ ਜਾਂਦੇ, ਸਰਦੀ 'ਚ ਹੁਣ ਵੀ ਠੰਡ ਆ ਗਈ, ਪਾਣੀ ਠੰਡਾ ਵਗੈਰਾ ਜਾਂ ਹੁਣ ਹੁਣ
ਹਾਂ, ਹੁਣ ਆਪਣੇ ਖੁਰਲੀਆਂ ਦੇ ਵਿੱਚ ਪਾਣੀ ਆਪਾਂ ਸਵੇਰੇ ਧਾਰਾਂ ਚੋ ਕੇ ਪਾ ਦੇਣਾ ਖੁਰਲੀਆਂ 'ਚ, ਉਹ ਡੰਗਰਾਂ ਨੇ ਪੀ ਕੇ ਬਾਹਰ ਨਿਕਲ ਗਏ।
ਅੱਛਾ, ਖੁਰਲੀਆਂ 'ਚ ਪਾਉਣੇ ਆ ਜੀ। ਹੂੰ। ਹੂੰ।
ਸ਼ਾਮ ਨੂੰ ਧਾਰਾਂ ਚੋਈਆਂ ਤੋਂ ਬਾਅਦ ਫੇਰ ਪਾ ਦੇਣਾ ਆਪਾਂ ਪਾਣੀ ਉਹਨਾਂ ਨੂੰ, ਤਾਜ਼ਾ ਪਾਉਣਾ।
ਠੀਕ ਆ। ਠੀਕ ਆ।
ਛੋਟੇ ਬੱਚਿਆਂ ਨੂੰ ਵੀ, ਸਭ ਵੱਡਿਆਂ ਨੂੰ ਵੀ, ਸਭ ਨੂੰ ਪਾਇਆ ਜਾਣਾ।
ਮੰਨ ਲਓ ਤੁਹਾਡੇ ਫਾਰ ਤੁਹਾਡਾ ਇਹ ਆ ਫਾਰਮ ਦਾ ਵੀ ਮੰਨ ਲਓ ਧਾਰਾਂ ਕੱਢਣ ਵੇਲੇ ਤੁਸੀਂ ਜੋ ਫੀਡ ਆ, ਜੋ ਹਰਾ ਚਾਰਾ ਉਹ ਪਾ ਦੇਣਾ, ਜਦੋਂ ਉਹ ਨਿਮੇੜਤਾ ਹੋਰ
ਖੁੱਲ ਹੂੰ ਹੂੰ ਉਹਦਾ ਨਿਬੇੜ ਦਿੰਦੀਆਂ ਨੇ ਸਾਰੀਆਂ ਹੀ ਘੰਟੇ 'ਚ ਹੀ।
ਧਾਰਾਂ ਕੱਢਣ ਵੇਲੇ ਵੇਲੇ।
ਬਸ ਇੱਕ ਘੰਟੇ ਜਦੋਂ ਆਪਾਂ ਬੰਨ ਤੇ ਪਸ਼ੂ, ਧਾਰਾਂ ਚੋਲੀਆਂ, ਘੰਟੇ 'ਚ ਨਿਬੇੜ ਦੇਣੀ ਆ, ਖੁਰਲੀ ਸਾਫ਼, ਉਦੋਂ ਬਾਅਦ ਪਾਣੀ ਤਾਜ਼ਾ ਬਸ।
ਹੂੰ। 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 ਠੀਕ ਹੈ, ਉਹ 'ਚ ਤਾਜ਼ਾ ਪਾਣੀ ਪਾ ਦਿੰਦੇ। ਠੀਕ ਹੈ ਜੀ। ਤੜਕੇ ਨੂੰ ਉਹ ਕੱਢ ਕੇ ਫੇਰ ਪਾ ਦਿੰਦੇ,
ਹਾਂ, ਫੇਰ ਹਰਾ ਚਾਰਾ ਵੀ ਫੇਰ ਪਾ ਦੇਣਾ, ਫੇਰ ਫੇਰ ਪਾਣੀ ਪਾਉਣਾ ਦੇਣਾ ਦੋ ਟਾਈਮ ਪਿਆਉਣਾ ਹੀ ਪਿਆਉਣਾ ਪੱਕਾ।
ਫੇਰ ਵੀ ਦਿਨੇ ਪਾਣੀ ਫਿਰ। ਹੂੰ। ਪਾਣੀ ਵੀ ਕਹਿੰਦੇ ਚੌਵੀ ਘੰਟੇ ਹੋਣ, ਦੋ ਟਾਈਮ ਜੀ।
ਗਰਮੀਆਂ 'ਚ ਤਾਂ ਖੜਦੀ ਇੱਥੇ ਨੇ, ਤਾਂ ਚੌਵੀ ਘੰਟੇ ਪਾਣੀ ਮੂਹਰੇ ਹੀ ਰਹਿੰਦਾ।
ਹੂੰ। ਹਾਂ, ਗਰਮੀ 'ਚ ਤਾਂ ਜ਼ਿਆਦਾ ਲੋੜ ਹੈਗੀ।
ਹਾਂ, ਬਸ ਹਰਾ ਚਾਰਾ ਜਦੋਂ ਪਾਉਣਾ ਉਦੋਂ ਹੀ ਕੱਢਣਾ, ਫਿਰ ਫਿਰ ਪਾ ਦੇਣਾ।
ਹੂੰ। ਠੀਕ ਹੈ।
ਹੂੰ।
ਤੇ ਇੱਕ ਗਿੱਲੇ ਦਾਣੇ ਦਾ ਤੇ ਸੁੱਕੇ ਦਾਣੇ ਦਾ ਬਹੁਤ ਚੱਕਰ ਪੈਂਦਾ ਜੀ। ਵਿੱਚ ਕਹਿੰਦੇ ਗਿੱਲਾ ਪਾਓ, ਵਿੱਚ ਲੋਕ ਕਹਿੰਦੇ ਸਾਨੂੰ ਗਿੱਲਾ ਪਾਉਣੇ ਪਾ ਕੇ ਸਾਡੇ ਵਧੀਆ ਦੁੱਧ ਦਿੰਦੇ ਆ, ਵਿੱਚ ਕਹਿੰਦੇ ਸੁੱਕਾ ਪਾਉਣਾ ਚਾਹੀਦਾ। ਗਿੱਲੇ ਦਾਣਿਆਂ ਦੇ ਵੀ ਲੰਮੇ ਟਾਈਮ 'ਚ ਰਿਜ਼ਲਟ ਜਿਹੜੇ ਵਧੀਆ ਨਹੀਂ ਹੈਗੇ। ਕੋਈ ਹੈਗਾ ਸਿਸਟਮ ਇਹ?
ਨਹੀਂ, ਕੋਈ ਚੱਕਰ ਨਹੀਂ ਐਡਾ, ਭਿਉਂ ਕੇ ਵੀ ਪਾ ਸਕਦੇ ਆ ਤੇ ਸੁੱਕਾ ਵੀ ਪਾ ਸਕਦੇ ਆ, ਜਿਵੇਂ ਜਿਹੜੇ ਸੁੱਕਾ ਵੀ ਪਾ ਲਈਦਾ, ਭਿਉਂ ਕੇ ਵੀ ਪਾ ਲਈਦਾ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ। ਹੂੰ। ਤੁਸੀਂ ਦੋਨਾਂ ਤਰੀਕਿਆਂ ਨਾਲ ਹੀ ਪਾਈ ਜਾਂਦੇ ਹੋ ਹਨਾ? ਹੂੰ। ਜਿਵੇਂ ਜੇ ਪਸ਼ੂ ਦਾ ਸਿਸਟਮ ਬਣਦਾ ਵਾ।
ਹਾਂ
ਠੀਕ ਆ, ਆਪਾਂ ਨੂੰ ਸਭ ਬਹੁਤ ਵਧੀਆ ਜਾਣਕਾਰੀ, ਮੇਰੇ ਹਿਸਾਬ ਨਾਲ ਸਾਰੇ ਟੌਪਿਕ ਕਲੀਅਰ ਹੋ ਗਏ ਜੀ। ਇੱਕ ਜਿਵੇਂ ਸਫਾਈ ਤੇ ਗੱਲ ਕਰੀ ਜਾਂਦੇ ਸੀਗੇ, ਕਈ ਵਾਰੀ ਪਸ਼ੂਆਂ ਦੇ ਜ਼ਖਮ ਜ਼ੁਖਮ ਹੋ ਜਾਂਦੇ ਆ, ਜੇ ਕੋਈ ਘਰੇਲੂ ਇਲਾਜ ਹੋਵੇ ਇਹਦਾ।
ਹਾਂਜੀ, ਘਰੇਲੂ ਇਲਾਜ ਯਾਰ ਹੁਣ ਇੱਕ ਦਿੱਕਤ ਬਹੁਤ ਵੱਡੀ ਸ਼ੁਰੂ ਹੋ ਗਈ ਥਣਾਂ ਦੀਆਂ ਵਿਆਈਆਂ ਦੀ।
ਹੂੰ। ਹਾਂ, ਮੈਂ ਉਹੀ ਕਹਿੰਦਾ ਨਾ ਵੀ ਹੁਣ ਸਿਆਲ 'ਚ ਪਸ਼ੂ ਕਿਉਂਕਿ ਜ਼ਿਆਦੇ।
ਹਾਂ, ਵਿਆਈਆਂ ਥਣਾਂ ਤੇ ਪੱਟ ਜਾਂਦੀਆਂ ਨੇ, ਤੇ ਉਹ ਜ਼ਿਆਦਾ ਦਿੱਕਤ ਤਾਂ ਸਫਾਈ ਕਰਕੇ ਹੀ ਆਉਂਦੀ ਆ, ਉਹ ਵੀ ਸਿੱਲਾ ਰਹਿਣ ਕਰਕੇ ਥੱਲੇ, ਜਾਂ ਤਾਂ ਪਸ਼ੂ ਧੁੱਪੇ ਜਾਣ ਜਾਂ ਸ਼ੈੱਡ ਨੂੰ ਧੁੱਪ ਲੱਗੇ, ਸੁੱਕੇ ਥੱਲਿਓਂ ਜਗ੍ਹਾ ਚੇਂਜ ਹੋਣੀ ਚਾਹੀਦੀ ਆ।
ਹੂੰ। ਹਾਂ ਹਾਂ, ਸਫਾਈ। ਹੂੰ। ਹੂੰ। ਜਗ੍ਹਾ ਚੇਂਜ ਹੋ ਗਿਆ ਨਾ। ਹੂੰ। ਹੂੰ।
ਜੇ ਜਾਣੀ ਕਈ ਵੀਰਾਂ ਦੇ ਫੰਗਲ ਇਨਫੈਕਸ਼ਨ ਆ ਜਾਂਦੀ ਆ।
ਹੂੰ। ਜਿਵੇਂ
ਬਿਆਈਆਂ, ਇੱਕ ਤਾਂ ਬਿਆਈਆਂ ਹੀ ਇਕੱਲੀਆਂ ਪਾੜਦੀਆਂ ਨੇ, ਇੱਕ ਐਂ ਟੱਕ ਪਾੜ ਜਾਂਦੇ ਨੇ ਵਿੱਚ ਸਾਰੇ ਥਣਾਂ 'ਚ ਹੀ।
ਵੀ ਦੱਦ ਜੀ ਦਾ ਰੂਪ ਲੈ ਲੈਂਦੇ ਉਹ ਫੰਗਲ ਦਾ।
ਹਾਂ ਹਾਂ, ਤੇ ਉਹ ਉਹ ਠੀਕ ਨਹੀਂ ਹੁੰਦੀ ਮੈਡੀਕਲ ਵਾਲੀਆਂ ਟਿਊਬਾਂ ਨਾਲ।
ਹੂੰ ਹੂੰ।
ਉਹ ਆਪਣੇ ਕੋਲ ਦਵਾਈ ਆ ਇੱਕ ਬਣਾਈ ਹੋਈ ਕਈ ਸਾਲਾਂ ਦੀ।
ਅੱਛਾ ਜੀ। ਪੰਨੂ ਸਾਹਿਬ ਨਾਲ ਨਾਲ ਵੇਦ ਵੀ ਨੇ।
ਹਾਂ, ਤੇ ਉਹ ਪੰਜਾਂ ਸੱਤਾਂ ਦਿਨਾਂ 'ਚ ਠੀਕ ਹੂੰ ਕਰ ਦਿੰਦੇ, ਦੇ ਦਿੰਦੇ ਆ।
ਹਾਂ। ਅੱਛਾ, ਉਹ ਫਿਰ ਜੇ ਕੋਈ ਮੰਗੇ? ਠੀਕ।
ਹੂੰ।
ਉਹ ਫਿਰ ਐਵੇਂ ਹੀ ਮੰਨ ਲਓ ਜੂਸ ਉਹਦਾ ਕੀ ਆ?
ਹਾਂ, ਉਹ ਬਸ ਉਹ ਪ੍ਰੋਪਰ ਜਿੰਨੀ ਤੁਹਾਨੂੰ ਚਾਹੀਦੀ ਹੈ ਡੱਬੀ ਹੁੰਦੀ ਹੈ ਐਡੀ ਕੁ, ਕਈ ਪਸ਼ੂਆਂ ਦੇ ਇੱਕ ਡੱਬੀ ਨਾਲ ਹੀ ਹੱਲ ਹੋ ਜਾਂਦਾ, ਤੇ ਉਹਦੇ ਵਿੱਚ ਵੈਸਲੀਨ ਰਲਾ ਕੇ ਮਲਮ ਜੀ ਬਣਾਉਣੀ ਪੈਂਦੀ ਆ ਉਹ।
ਹੂੰ ਹੂੰ। ਅੱਛਾ, ਵੈਸਲੀਨ ਲਾ ਕੇ ਵੀ ਜ਼ਖਮ।
ਚਾਹੇ ਵੈਸਲੀਨ ਰਲਾ ਲਓ ਉਹਦੇ ਵਿੱਚ, ਚਾਹੇ ਚਾਹੇ ਗਲੈਸਰੀਨ।
ਹੂੰ। ਕਿੰਨਾ ਕੁ ਲੰਮਾ ਪ੍ਰੋਸੈਸ ਉਹਦਾ?
ਦਸ ਦਿਨਾਂ 'ਚ ਠੀਕ ਕਰ ਦੂ, ਪੰਜ ਸੱਤ ਦਸ ਦਿਨਾਂ 'ਚ।
ਹੂੰ। ਨੰਬਰ ਤੁਹਾਡਾ ਲਾ ਦਾਂਗੇ ਜੇ ਕਿਸੇ ਨੂੰ ਲੋੜ ਆ।
ਹਾਂ ਹਾਂ, ਜੇ ਮਾੜੀ ਮੋਟੀ ਦਿੱਕਤ ਆ ਫਿਰ ਤਾਂ ਇੱਕ ਵਾਰੀ ਲਾਉਣ ਨਾਲ ਠੀਕ ਹੋ ਜਾਂਦੀ ਹੈ।
ਹੂੰ। ਠੀਕ ਹੈ।
ਹੂੰ।
ਉਹ ਹੁਣ ਆਪਣੇ ਕੋਲ ਹੁੰਦੀ ਹੈ ਚੌਵੀ ਘੰਟੇ?
ਚੌਵੀ ਘੰਟੇ।
ਠੀਕ ਹੈ ਜੀ।
ਉਹ ਆਪਣਾ ਜੇ ਬਾਹਰ ਜਾਂਦੇ ਵੀ ਆ ਤਾਂ ਗੱਡੀ 'ਚ ਵੀ ਪਈ ਹੁੰਦੀ ਆ, ਮੇਲੇ ਮੂਲੇ ਤੇ ਜਾਂਦੇ ਆ ਜਾਂ ਸੀਮਨ ਸੂਮਨ ਦੇ ਰੂਟ ਤੇ ਜਾਂਦੇ ਆ ਤਾਂ ਗੱਡੀ 'ਚ ਪਈ ਹੁੰਦੀ ਆ, ਘਰੇ ਪ੍ਰੋਪਰ ਪੱਕੀ ਰੱਖੀ ਹੁੰਦੀ ਆ।
ਹੂੰ ਹੂੰ। ਠੀਕ ਹੈ ਜੀ।
ਇਹ ਤਿਆਰ ਕਰਨੀ ਔਖੀ ਆ ਦਵਾਈ, ਕਈ ਜੜੀਆਂ ਬੂਟੀਆਂ ਪੈਂਦੀਆਂ ਨੇ, ਜਿਹੜੀਆਂ ਜੜੀ ਬੂਟੀਆਂ ਮਿਲਦੀਆਂ ਹੀ ਨੌਵੇਂ ਦਸਵੇਂ ਮਹੀਨੇ 'ਚ ਨੇ, ਉਦੋਂ ਪਹਿਲਾਂ ਮਿਲਦੀਆਂ ਨਹੀਂ ਉਹ।
ਹੂੰ। ਅੱਛਾ, ਉਦੋਂ ਫਿਰ ਤੁਸੀਂ। ਠੀਕ ਹੈ ਜੀ। ਊਂ ਤਾਂ ਇਹਦਾ ਕਾਫੀ ਟਰੀਟਮੈਂਟ ਵੈਸੇ ਤਾਂ ਮਹਿੰਗਾ ਹੁੰਦਾ ਨਾ ਜੀ?
ਵਿੱਚ ਬਹੁਤ ਮਹਿੰਗਾ। ਮੇਰੇ ਕੋਲੇ ਕਈ ਵੀਰ ਆਏ ਨੇ, ਲੈ ਕੇ ਗਏ ਨੇ, ਯਾਰ ਸਾਡਾ ਦਸ ਪੰਦਰਾਂ ਹਜ਼ਾਰ ਰੁਪਇਆ ਲੱਗ ਗਿਆ ਇੱਕ ਥਣ ਵੀ।
ਹੂੰ। ਕਿਉਂਕਿ ਨਾਲ ਤਾਂ ਜੀ ਮੰਨ ਲਓ ਇੰਜੈਕਸ਼ਨ ਵਗੈਰਾ ਲੱਗਦੇ ਨੇ ਫਿਰ।
ਹਾਂ, ਥਣ ਵੀ ਡੈੱਡ ਹੋ ਗਿਆ, ਦੂਜੇ ਥਣ ਨੂੰ ਵੀ ਆਰਾਮ ਨਹੀਂ ਆਉਂਦਾ।
ਹੂੰ ਹੂੰ। ਉਹ ਸਰ ਇਹ ਆਰਾਮ ਆਉਣ ਵਾਲੀ ਥਾਂ ਹੁੰਦਾ ਨਹੀਂ ਨਾ ਜੀ, ਹੋਰ ਕਿਤੇ ਜ਼ਖਮ ਹੋਵੇ ਉਹ ਅੱਠ ਜਾਂਦਾ।
ਇਹ ਹਾਂ, ਇਹ ਰੋਜ਼ ਛੇੜਨਾ ਆਪਾਂ।
ਹਾਂ, ਰੋਜ਼ ਆਪਾਂ ਛੇੜਨਾ।
ਹਾਂ, ਕਈ ਤਾਂ ਵਿੱਚ ਗੈਂਗਰੀਨ ਵੀ ਦੇ ਵੀ ਕੇਸ ਆਉਂਦੇ ਨੇ।
ਹੂੰ ਹੂੰ
ਗੈਂਗਰੀਨ ਵਾਲੇ ਥਣ ਨੂੰ ਜੇ ਆਪਾਂ ਉਹਦਾ ਦੁੱਧ ਨਹੀਂ ਸੁਕਾਉਂਦੇ ਹੈਗੇ, ਆਹ ਟਿਊਬ ਆਉਂਦੀ ਆ ਇੱਕ,
ਹੂੰ ਹੂੰ।
ਤੇ ਜੇ ਉਹ ਚੜਾ ਕੇ ਆਪਾਂ, ਕੈਪਰਾਮਨ ਟਿਊਬ ਆਉਂਦੀ ਆ, ਜੇ ਉਹ ਚੜਾ ਦਈਏ ਤਾਂ ਉਹ ਥਣ ਬਚ ਜਾਂਦਾ,
ਅੱਛਾ ਜੀ। ਹੂੰ
ਤੇ ਜੇ ਨਹੀਂ ਚੜਾਉਂਦੇ, ਰੋਜ਼ ਚੋਈ ਜਾਂਦੇ ਆ ਉਹ ਥਣ ਨੂੰ, ਫਿਰ ਉਹ ਜ਼ਖਮ ਘਟਦਾ ਨਹੀਂ, ਵਧੀ ਜਾਂਦਾ।
ਹੂੰ। ਠੀਕ ਹੈ ਜੀ। ਅੱਛਾ।
ਹਰੇਕ ਬੰਦੇ ਕੋਲੇ ਗੈਂਗਰੀਨ ਵਾਲੇ ਥਣ ਦਾ ਹੱਲ ਨਹੀਂ ਹੈਗਾ, ਹਰੇਕ ਨਹੀਂ ਫਾਰਮਰ ਕਰ ਸਕਦਾ ਉਹਦਾ ਹੱਲ।
ਹੂੰ। ਠੀਕ ਹੈ ਜੀ।
ਜਿਹੜੇ ਬੰਦੇ ਨੂੰ ਲੰਮੇ ਟਾਈਮ ਦਾ ਤਜਰਬਾ, ਉਹੀ ਕਰੂ ਉਹਨੂੰ ਠੀਕ ਗੈਂਗਰੀਨ ਵਾਲੇ।
ਅੱਛਾ, ਆਪਾਂ ਕਰ ਲੈਂਦੇ ਹਾਂ।
ਹਾਂ, ਸਾਨੂੰ ਕਾਫੀ ਚਿਰ ਪਹਿਲਾਂ ਦਿੱਕਤ ਆਈ ਸੀਗੀ ਤੇ ਉਦੋਂ ਪ੍ਰੋਪਰ ਠੀਕ ਹੋ ਗਿਆ ਸੀ ਥਣ, ਪਰ ਉਸ ਤੋਂ ਬਾਅਦ ਨਹੀਂ ਆਉਣ ਨਹੀਂ ਦਿੱਤੀ।
ਹੂੰ ਹੂੰ ਹੂੰ। ਪੰਨੂ ਸਾਹਿਬ, ਇੱਕ ਜਿਹੜੀ ਮੰਨ ਲਓ ਤੁਸੀਂ ਬਲੱਡ ਲਾਈਨ ਤੇ ਕੰਮ ਕਰ ਰਹੇ ਹੋ, ਇਹ 'ਚ ਕਾਡੀ ਧਾਰ ਦੀ ਦਿੱਕਤ ਕੋਈ ਹੈਗੀ ਆ?
ਹੂੰ। ਨਹੀਂ, ਕਰੜੀ ਧਾਰ ਦੀ ਤਾਂ ਨਹੀਂ ਦਿੱਕਤ ਹੈਗੀ,
ਕੋਈ ਫਾਰਮੂਲਾ ਹੋਵੇ ਇਹਦਾ, ਕਿਉਂਕਿ ਦਿੱਕਤ ਬਹੁਤ ਹੈ ਜੀ ਵੈਸੇ ਇਹ ਵੀ ਧਾਰ ਕਾਡੀ ਆ ਮੈਸਾਂ ਕਾਰਨ।
ਧਾਰ ਕਰੜੀ ਤਾਂ ਜੈਨੇਟਿਕ ਆਉਂਦੀ ਆ।
ਜੈਨੇਟਿਕ ਆਉਂਦੀ ਆ।
ਹਾਂ,
ਹੂੰ। ਇਹਦਾ ਕੋਈ ਫਾਰਮੂਲਾ ਨਹੀਂ?
ਨਹੀਂ, ਇਹਨੂੰ ਪੋਲੀ ਕਰਨ ਦਾ ਕੋਈ ਫਾਰਮੂਲਾ ਨਹੀਂ।
ਹੂੰ, ਜਿਵੇਂ ਕਿਹਾ ਜਾਂਦਾ, ਚਲੋ ਆਪਾਂ ਨੂੰ ਪਤਾ ਨਹੀਂ, ਆਪਾਂ ਵਰਤਿਆ ਕਦੇ, ਜਿਵੇਂ ਚੌਲਾਂ ਦਾ, ਚਿੱਟੇ ਚੌਲਾਂ ਦਾ ਉਹ ਆਉਂਦਾ ਹੁੰਦਾ ਪਾਊਡਰ ਹੁੰਦਾ ਗਾ, ਉਹਦੇ ਨਾਲ ਕਹਿੰਦੇ ਘ- ਹੋ ਹੋ ਜਾਂਦੇ ਪੋਲੀ ਮੱਝਾਂ।
ਹਾਂ।
ਕੀ ਆਪਾਂ ਕਹਿ-
ਵਰ ਵਰਤੀ ਬਹੁਤ ਜਾਂਦੇ ਨੇ, ਕੋਈ ਮਿੱਠਾ ਤੇਲ ਦੇਈ ਜਾਂਦਾ, ਤਿਲਾਂ ਦਾ ਤੇਲ, ਤੇ ਕੋਈ ਠੀਕਰੀ ਨਿਸ਼ਾਦਰ ਦੇਈ ਜਾਂਦਾ, ਦੇਈ ਜਾਂਦੇ ਨੇ।
ਹਾਂ, ਤਿਲਾਂ ਦਾ ਤੇਲ ਵੀ ਦੇਈ ਜਾਂਦੇ ਆ। ਹੂੰ
ਵੈਸੇ ਕੈੜੀ ਧਾਰ ਜਿਹੜੀ ਕੁਦਰਤੀ ਕੈੜੀ ਆ ਗਈ, ਉਹਦਾ ਹੱਲ ਨਹੀਂ ਕੋਈ ਪ੍ਰੋਪਰ।
ਹੂੰ ਵੈਸੇ ਉਹਦਾ ਇੱਕ ਫਾਇਦਾ ਵੀ ਫੈਟ ਵੱਧ ਹੁੰਦੀ ਆ ਉਹਦੀ, ਘਿਓ ਵੀ ਵੱਧ ਹੁੰਦਾ।
ਨਹੀਂ ਨਹੀਂ, ਫੈਟ ਫੂਡ ਦੀ ਨਹੀਂ ਦਿੱਕਤ ਹੈਗੀ, ਸਾਰੀ ਉਮਰ ਮੱਝ ਦੇ ਥਣ ਨਹੀਂ ਖਰਾਬ ਹੁੰਦੇ।
ਅੱਛਾ। ਹੂੰ, ਇਹ ਤਾਂ ਫਿਰ ਬਹੁਤ ਵੱਡਾ ਫਾਇਦਾ ਜੀ ਉਹ ਤਾਂ ਫੈਟ ਨਾਲੋਂ ਵੀ।
ਹਾਂ, ਜਿਹਦੀ ਧਾਰ ਕੈੜੀ ਹੋਊ ਉਹਦਾ ਸਾਰੀ ਉਮਰ ਮੱਝ ਦਾ ਥਣ ਨਹੀਂ ਖਰਾਬ ਹੋਊ ਉਹਦਾ, ਆ ਆਉਂਦੀ ਨਹੀਂ ਦਿੱਕਤ।
ਹਾਂ। ਹੂੰ ਸਹੀ ਗੱਲ ਹੈ, ਸਟ੍ਰੈਸ ਵੀ ਘੱਟ ਹੁੰਦਾ। ਹੂੰ
ਪੋਲੀ ਧਾਰ ਜਿਹਦੀ ਪੋਲੀ ਹੋਊ ਧਾਰ, ਉਹਨੂੰ ਹੀ ਆਉਂਦੀ ਆ ਦਿੱਕਤ ਇਹਦੀ, ਕਿਉਂਕਿ ਜਿਹੜਾ ਮੂੰਹ ਆ ਉਹਦਾ ਥਣ ਦਾ ਸ਼ੁਰੂ, ਉਹਨੂੰ ਬੰਦ ਹੋਣ ਨੂੰ ਪੋਲੀ ਧਾਰ ਵਾਲੇ ਨੂੰ ਟਾਈਮ ਲੱਗ ਜਾਂਦਾ, ਜਿਹੜੀ ਕੈੜੀ ਧਾਰ ਆ ਜਿਹਦੀ ਉਹ ਛੇਤੀ ਬੰਦ ਹੋ ਜਾਂਦਾ।
ਹੂੰ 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 ਬਰੀਕ ਆ। ਹੂੰ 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 ਹੂੰ
ਬਸ ਉੱਥੋਂ ਹੀ ਦਿੱਕਤ ਸ਼ੁਰੂ ਹੋਣੀ ਆ ਮੇਨ।
ਸਹੀ ਗੱਲ। ਹੁਣ ਗਾਵਾਂ ਦੀ ਜਿਵੇਂ ਪੋਲੀ ਹੁੰਦੀ ਉਹਨਾਂ ਨੂੰ ਆਉਂਦੀ ਵੀ ਜ਼ਿਆਦਾ, ਗੱਲ ਤੁਹਾਡੀ ਸਹੀ ਹੈ।
ਹਾਂ, ਉਹਨਾਂ ਨੂੰ ਆਉਂਦੀ ਆ, ਥਾਂ ਦੁੱਧ ਦਾ ਚੋਂਦਾ ਰਹਿੰਦਾ ਉਹਨਾਂ ਦਾ, ਉਹਨਾਂ ਨੂੰ ਆਉਂਦੀ ਆ।
ਹੂੰ ਹੂੰ
ਇਸ ਕਰਕੇ ਮੈਂ ਕਹਿਣਾ ਵੀ ਜਿਹੜਾ ਜਿੰਕ ਆ ਉਹ ਇੱਕ ਵੱਡਾ ਕਾਰਨ ਹੈ ਥਣਾਂ ਦੇ ਰੋਗਾਂ ਦਾ।
ਹੂੰ ਹੂੰ ਠੀਕ ਹੈ ਜੀ।
ਜਿੰਕ ਆਪਦੇ ਹਰੇ ਚਾਰੇ, ਜਿਨ੍ਹਾਂ ਦੇ ਆਪਦੇ ਹਰੇ ਚਾਰੇ ਬੀਜਦੇ ਆ ਜਿਹੜੇ ਵੀਰ,
ਹੂੰ
ਗਰਮੀਆਂ ਵਾਲੇ ਚਾਰੇ ਨੂੰ ਵੀ ਸਰਦੀਆਂ ਵਾਲੇ ਚਾਰੇ ਨੂੰ ਵੀ ਜਿੰਕ ਜ਼ਰੂਰ ਪਾਉਣ, ਜਿੰਕ ਦੀ ਘਾਟ ਨਾ ਆਵੇ।
ਜਿੰਕ ਜ਼ਰੂਰ ਪਾਉਣਾ। ਬਾਕੀ ਅੱਡੋ ਅੱਡ ਧਰਤੀ 'ਚ ਡੈਫੀਸ਼ੀਐਂਸੀ ਐਫੀਸ਼ੀਐਂਸੀ ਦਾ ਫਰਕ ਹੈਗਾ ਨਾ ਜੀ, ਕਿਤੇ ਕਿਸੇ ਚੀਜ਼ ਦੀ ਘ- ਹਾਂ, ਮਿੱਟੀ ਦੇ ਟੈਸਟ ਦੇ ਹਿਸਾਬ ਨਾਲ।
ਹਾਂ, ਆਪਦੀ ਮਿੱਟੀ ਟੈਸਟ ਕਰਾ ਕੇ, ਹਾਂ, ਜਿੰਕ ਹਰੇ ਚਾਰੇ ਨੂੰ ਜ਼ਰੂਰ ਪਾਇਆ ਜਾਵੇ ਥੱਲੇ।
ਠੀਕ ਹੈ ਜੀ। ਤੇ ਇੱਕ ਜੀ ਆਪਣਾ ਦੱਸੋ ਜੀ ਮਾੜਾ ਜਿਹਾ ਆਪਣਾ, ਜਦੋਂ ਪਸ਼ੂ ਨੂੰ ਡਰਾਈ ਕਰਦੇ ਆ, ਜਿਵੇਂ ਤੁਹਾਡੇ ਤਾਂ ਹੁਣ ਪਸ਼ੂ ਦਸ ਗਿਆਰਾਂ ਲੀਟਰ ਤੇ ਡਰਾਈ ਹੁੰਦੇ ਆ।
ਹੂੰ ਹਾਂ, ਅੱਠ ਨੌ ਦਸ ਲੀਟਰ ਤੇ ਡਰਾਈ ਹੁੰਦੇ ਆ।
ਹੂੰ ਹੂੰ ਉਦੋਂ ਬਾਅਦ ਜਿਵੇਂ ਆ ਫੀਡਾਂ ਫੂਡਾਂ ਟ੍ਰਾਂਜੈਕਸ਼ਨ ਜਾਂ ਕੋਈ ਤੁਹਾਡਾ ਸਪੈਸ਼ਲ ਤੁਹਾਡਾ ਕੋਈ ਫਾਰਮੂਲਾ ਹੈਗਾ ਵੀ ਅਗ- ਅਗਲੇ ਲੈ- ਅਗਲੇ ਸੂਏ ਵਾਸਤੇ?
ਹੂੰ ਫਾਰ ਅਗਲੇ ਸੂਏ ਵਾਸਤੇ ਬਸ ਫੀਡ ਵਧੀਆ ਦਿੰਨੇ ਆ ਆਪਾਂ, ਘਟਾਉਂਦੇ ਨਹੀਂ ਹੈਗੇ ਬਾਹਲੀ ਉਹਦੀ, ਪ੍ਰੋਪਰ ਫੀਡ ਉਹਦੀ ਪਈ ਜਾਣੀ ਆ।
ਹੂੰ ਠੀਕ ਹੈ ਜੀ। ਹੂੰ ਹੂੰ
ਬਸ ਇੰਨਾ ਕੁ ਗੌਰ ਰੱਖਣਾ ਵੀ ਖਲਾਂ ਦੀ ਮਾਤਰਾ ਵੱਧ ਘੱਟ ਨਾ ਹੋਵੇ ਉਹਦੇ ਵਿੱਚ, ਪ੍ਰੋਪਰ ਖਲਾਂ ਖੁਲਾਂ ਸਭ ਕੁਝ ਪਈ ਜਾਵੇ ਉਹਨੂੰ।
ਠੀਕ ਹੈ। ਹੂੰ
ਆਹੀ ਬੰਦ ਕਰਨਾ ਹੁੰਦਾ ਆਪਾਂ ਕੈਲਸ਼ੀਅਮ, ਮਿੱਠਾ ਸੋਡਾ,
ਠੀਕ ਹੈ ਜੀ। ਹਾਂ, ਇਹ ਆਪਾਂ ਪਹਿਲਾਂ ਆਫ the record ਗੱਲ ਕਰੀ ਸੀ।
ਹਾਂ, ਨੂਣ
ਕੈਲਸ਼ੀਅਮ, ਮਿੱਠਾ ਸੋਡਾ ਤੇ ਨੂਣ।
ਨੂਣ ਇਹ ਬੰਦ ਕਰਨਾ ਹੁੰਦਾ।
ਠੀਕ ਹੈ ਜੀ।
ਉਹ ਜਿਹੜੀ ਟ੍ਰਾਂਜੀਸ਼ਨ ਫੀਡ ਆ ਉਹ ਜਿਹੜੇ ਬਣਾਉਂਦੇ ਨੇ ਉਹ ਬਫਰ ਵੀ ਬੰਦ ਕਰਨਾ ਪੈਂਦਾ।
ਹੂੰ ਇਹ ਫਿਰ ਬਫਰ ਵੀ ਬੰਦ ਕਰਨਾ ਪੈਂਦਾ ਜੀ? ਬਫਰ 'ਚ ਹੁੰਦਾ ਮਿੱਠਾ ਸੋਡਾ ਨਾ।
ਹਾਂ, ਬਫਰ ਇਹ ਬੰਦ ਕਰਨਾ ਪੈਂਦਾ।
ਹੂੰ ਵੀ ਇੱਕ ਮਹੀਨਾ ਤੋਂ ਬੰਦ ਕਰ ਦਿਓ।
ਹਾਂ, ਉਹਦੇ ਬਾਅਦ
ਬਫਰ ਤਾਂ ਵੈਸੇ ਹਾਜ਼ਮੇ ਵਾਸਤੇ ਹੁੰਦਾ ਜੀ।
ਹਾਂ ਪੀਐਚ ਨੂੰ ਸੈੱਟ ਕਰਨਾ ਹੁੰਦਾ ਇਹਨੇ ਅੰਦਰਲੇ ਨੂੰ, ਉਹਦੇ ਲਈ ਹੁੰਦਾ ਇਹ, ਹਾਜ਼ਮਾ ਹੁਜਮਾ ਸੈੱਟ ਰਹਿੰਦਾ ਬਫਰ ਨਾਲ।
ਮੰਡੇ। ਹੂੰ ਹੂੰ ਠੀਕ ਹੈ ਜੀ।
ਚੀਜ਼ ਤਾਂ ਵਧੀਆ, ਪਰ ਉਦੋਂ ਕਿ ਨਾ ਇਹ ਕਈ ਵਾਰੀ ਪੀਐਚ ਲੈਵਲ ਨੂੰ ਅਪ ਡਾਊਨ ਕਰ ਦਿੰਦਾ, ਉਦੋਂ ਥੋੜਾ ਜਿਹਾ ਵਧਾ ਕੇ ਰੱਖਣਾ ਹੁੰਦਾ ਪੀਐਚ ਲੈਵਲ ਜਦੋਂ ਪਸ਼ੂ ਸੂਣ ਦੇ ਨੇੜੇ ਜਾਂਦਾ।
ਹੂੰ ਅੱਛਾ ਜੀ। ਠੀਕ ਹੈ ਜੀ। ਹੂੰ ਅ, ਸੂਏ ਵੇਲੇ। ਹੂੰ
ਉਦੋਂ ਕਈ ਵਾਰੀ ਇਹਦੇ ਨਾਲ ਦੇਣ ਨਾਲ ਘਟ ਜਾਂਦਾ, ਉਦੋਂ ਦਿੱਕਤ ਆਉਂਦੀ ਹੈ, ਕਿਉਂਕਿ ਜਿੰਨਾ ਪਸ਼ੂਆਂ ਦੇ ਵਿੱਚ ਆਪਾਂ ਖੁੱਭੀ ਜਾਵਾਂਗੇ, ਜਿੰਨੀ ਰਿਸਰਚ ਕਰੀ ਜਾਵਾਂਗੇ, ਉਨੀ ਜਾਣਕਾਰੀ ਵਧੀ ਜਾਂਦੀ ਹੈ ਇਹਨਾਂ 'ਚ।
ਹੂੰ ਹੂੰ ਵੀ ਇਹ ਆਪਦੀ ਨੌਲੇਜ ਆਪ ਦਿੰਦੇ ਆ।
ਹਾਂ, ਉਨੀ ਵਧੀ ਜਾਂਦੀ ਹੈ।
ਹੂੰ ਪਸ਼ੂਆਂ ਦੀ ਡਿਗਰੀ ਫੇਰ ਮਿਲਦੀ ਹੈ ਜੇ ਆਪਾਂ ਦਸ ਸਾਲ ਪਸ਼ੂਆਂ 'ਚ ਹੱਥਾਂ ਮਾਰਾਂਗੇ ਨਾ ਜੀ।
ਹੂੰ ਹਾਂ, ਫੇਰ ਹੁਣ ਆਪਾਂ ਬਰੀਡਿੰਗ ਕੀਤੀ, ਆਪਾਂ ਉਸ ਹਿਸਾਬ ਨਾਲ ਬਰੀਡਿੰਗ ਕੀਤੀ ਆਪਦੇ ਪਸ਼ੂਆਂ ਦੀ ਵੀ ਕਿਸੇ ਪਸ਼ੂ ਨੂੰ ਆਪਣੇ ਨੂੰ ਭਰ ਦੀ ਦਿੱਕਤ ਨਾ ਆਵੇ, ਕੋਈ ਦੁੱਧੋਂ ਨਾ ਭੱਜੇ।
ਹੂੰ ਵੀ ਗੱਲਾਂ ਕਰਕੇ ਸਿੱਖ ਕੇ ਜਾਂ ਪੜ੍ਹ ਕੇ ਨਹੀਂ ਆਉਣਾ। ਹਾਂਜੀ। ਹੂੰ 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 ਹਾਂਜੀ, ਬਰੀਡਿੰਗ ਦਾ ਮਤਲਬ ਵੀ ਇਹੀ ਹੋਣਾ ਚਾਹੀਦਾ।
ਹਾਂ ਵੀ
ਮੰਨ ਲਓ ਇਕੱਲਾ ਆਪਾਂ ਪੀਕ ਲੈਵਲ ਲੈ ਲਿਆ ਜਾਂ ਮੁਕਾਬਲੇ 'ਚ ਕਿਸੇ ਫਸਟ ਆ ਗਏ ਜਾਂ ਉਹਨਾਂ ਦਿੱਕਤਾਂ ਆਈ ਗਈਆਂ ਜਿਵੇਂ ਭਾਰ ਹੂੰ
ਹੂੰ ਹਾਂ, ਜਦੋਂ ਆਪਣੇ ਕੋਲ ਬਰੀਡ ਚੰਗੀ ਆ, ਦੁੱਧ ਤਾਂ ਉਹਨਾਂ ਨੇ ਵਧੀਆ ਦੇ ਹੀ ਦੇਣਾ।
ਦੇ ਹੀ ਜਾਣਾ। ਹਾਂ,
ਠੀਕ ਹੈ, ਮੇਨ ਦਿੱਕਤ ਹੈ ਭਰ ਦੀ, ਲੰਮਾ ਟਾਈਮ ਦੁੱਧ ਦੇਣ ਦੀ।
ਭਰ ਦੀ, ਹੂੰ
ਆਪਾਂ ਦੋਨੇ ਦੂਰ ਕੀਤੀਆਂ ਨੇ, ਨਾ ਆਪਣੇ ਪਸ਼ੂਆਂ 'ਚ ਭਰ ਦੀ ਸਮੱਸਿਆ, ਨਾਲ ਦੁੱਧੋਂ ਭੱਜਣ ਦੀ, ਦੁੱਧੋਂ ਨਹੀਂ ਭੱਜੂਗੀ ਕੋਈ।
ਦੋਨੇ ਦੂਰ ਕੀਤੇ। ਹੂੰ ਹੂੰ ਫਿਰ ਇਸ ਹਿਸਾਬ ਨਾਲ ਆਪਾਂ ਨੂੰ ਬਲੀ ਬੁੱਲ ਨੇ ਬਹੁਤ ਬਹੁਤ ਕੁਝ ਦੇਤਾ ਹੈ ਨਾ, ਨਾਮ ਦੇਤਾ, ਚੰਗੀ ਬਰੀਡ ਦੇਤੀ।
ਹਾਂਜੀ, ਹਾਂ, ਬਲੀ ਬੁੱਲ ਨੇ, ਕਿਉਂਕਿ ਆਪਾਂ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਮੱਝਾਂ ਲਈਆਂ ਸੀ, ਆਪਣਾ ਮੇਨ ਮਕਸਦ ਸੀਗਾ ਬਰੀਡਿੰਗ ਦਾ।
ਹੂੰ
ਬਰੀਡਿੰਗ ਲਈ ਮੱਝਾਂ ਲਈਆਂ ਸੀਗੀਆਂ ਆਪਾਂ, ਦੁੱਧ ਚੋ ਕੇ ਵੇਚਣ ਨੂੰ ਮੱਝਾਂ ਨਹੀਂ ਲਈਆਂ ਆਪਾਂ।
ਹੂੰ ਇੱਕ ਆਪਣਾ ਜ਼ਿਕਰ ਰਹਿ ਗਿਆ ਸੀ, ਕਿਹੜੀ ਮੱਝ ਤੋਂ ਆਪਣਾ ਮੁੱਢ ਬੰਨਿਆ ਸੀ?
ਹੂੰ
ਬਲੀ ਅਹ ਬਲੀ ਬੁੱਲ ਦੀ ਮੰਨ ਲਓ ਮਾਂ ਤੋਂ ਵੱਜਿਆ ਸੀ, ਕਿਹੜੀ ਤੋਂ?
ਬਲੀ ਬੁੱਲ ਦੀ ਦਾਦੀ ਤੋਂ।
ਦਾਦੀ ਤੋਂ।
ਹਾਂ, ਬਲੀ ਦੋ ਹਜ਼ਾਰ ਚਾਰ ਚ ਲਈ ਸੀ।
ਹੂੰ ਉਹ ਤੋਂ ਆਪਣੀ ਬਲੱਡ ਲਾਈਨ ਸ਼ੁਰੂ ਹੋਈ ਹੈ।
ਬਲੱਡ ਲਾਈਨ ਤਾਂ ਪਹਿਲਾਂ ਹੀ ਸਟਰੋਂਗ ਸੀ ਆਪਣੇ ਕੋਲੇ, ਵਧੀਆ ਸੀ ਦੁੱਧ ਵਾਲੀਆਂ ਮੱਝਾਂ, ਜਾਣੀ ਉੱਥੋਂ ਤੇ ਆਪਾਂ ਫਿਰ ਜਿਹੜੀ ਹੋਣ ਵਾਲੀ ਆ ਸਾਰੀ ਬਰੀਡਿੰਗ ਆ, ਇਹ ਬਲੀ ਦੀ ਦਾਦੀ ਤੋਂ ਹੋਈ ਆ ਸ਼ੁਰੂ।
ਹੂੰ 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 ਠੀਕ ਹੈ ਜੀ।
ਦਾਦੀ ਤੋਂ, ਹਾਂ, ਦਾਦੀ ਦੇ ਚੰਗਾ ਸੀਮਨ ਲਵਾਇਆ, ਉਹਦਾ ਬੁੱਲ ਰੱਖਿਆ, ਉਹਦੀਆਂ ਕਈ ਧੀਆਂ ਆਈਆਂ।
ਵੀ ਜ਼ਿਆਦਾ ਉਹਦਾ ਲਾਣਾ ਬਾਣਾ। ਹੂੰ ਹੂੰ
ਉਸ ਤੋਂ ਬਾਅਦ ਫਿਰ ਉਸ ਬੁੱਲ ਤੋਂ ਬਲੀ ਆਇਆ, ਬਲੀ ਦੀਆਂ ਬਹੁਤ ਧੀਆਂ ਆ ਗਈਆਂ ਹੁਣ ਆਪਣੇ ਫਾਰਮ ਤੇ।
ਹੂੰ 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 ਹੂੰ
ਤੇ ਜ਼ਿਆਦਾ ਯੋਗਦਾਨ ਬਲੀ ਦੀ ਮਾਂ ਦਾ ਤੇ ਦਾਦੀ ਦਾ ਇਹਦੇ ਵਿੱਚ।
ਠੀਕ ਹੈ ਜੀ। ਜਿਵੇਂ ਆਪਣਾ ਇੱਕ ਲਾਣਾ ਬਾਣਾ ਆ ਗਿਆ ਜੀ, ਮੰਨ ਲਓ ਬਲੀ ਦੇ ਮੰਨ ਲਓ ਭੈਣਾਂ ਆ ਗਈਆਂ ਹਨਾ, ਤੇ ਜਿਹੜਾ ਇਨ ਬਰੀਡਿੰਗ ਵਾਲਾ ਸਿਸਟਮ ਹੁੰਦਾ?
ਹਾਂ ਹਾਂ ਹਾਂ, ਇਨ ਬਰੀਡਿੰਗ ਵਾਲਾ ਇਹ ਆ ਵੀ ਜਾਂ ਜਿਵੇਂ ਹੁਣ ਬਲੀ ਹੋ ਗਿਆ, ਬਲੀ ਦੀਆਂ ਧੀਆਂ 'ਚ ਬਲੀ ਨਹੀਂ ਲਾ ਸਕਦੇ,
ਹੂੰ ਅੱਛਾ, ਠੀਕ ਆ।
ਬਲੀ ਦੀ ਮਾਂ ਵਾਲੇ ਪਾਸੇ ਬਲੀ ਦੀਆਂ ਭੈਣਾਂ 'ਚ ਨਹੀਂ ਬਲੀ ਲਾ ਸਕਦੇ,
ਠੀਕ ਹੈ, ਧੀਆਂ ਹੋ ਗਈਆਂ, ਭੈਣਾਂ ਹੋ ਗਈਆਂ।
ਭੈਣਾਂ ਹੋ ਗਈਆਂ, ਭੈਣਾਂ ਦੀਆਂ ਧੀਆਂ 'ਚ ਨਹੀਂ ਲਾ ਸਕਦੇ, ਇਹਦੀਆਂ ਧੀਆਂ 'ਚ ਨਹੀਂ ਲਾ ਸਕਦੇ ਗਾਹਾਂ।
ਹੂੰ ਅੱਛਾ, ਠੀਕ ਆ।
ਫਿਰ ਇਹ ਇਹ ਚਾਰ ਪੀੜ੍ਹੀਆਂ, ਪੰਜ ਪੀੜ੍ਹੀਆਂ ਇਸ ਬੁੱਲ ਤੋਂ ਪਰੇ ਰੱਖਣੀਆਂ ਨੇ ਆਪਾਂ।
ਹੂੰ
ਇਹਨਾਂ ਚਾਰਾਂ ਪੰਜਾਂ ਪੀੜ੍ਹੀਆਂ 'ਚ ਇਹ ਬੁੱਲ ਨਹੀਂ ਲਾਉਣਾ।
ਇਹ ਨਹੀਂ ਲਾਉਣਾ।
ਉਦੋਂ ਜਿਹੜਾ ਬਾਹਰਲਾ ਬਲੱਡ ਆ ਆਪਣਾ, ਇਦੋਂ ਪਿਛਲਾ ਬਲੱਡ ਆ ਬਲੀ ਤੋਂ, ਉਹਦੇ 'ਚ ਹੀ ਬਲੀ ਲਾਉਨੇ ਆਪਾਂ।
ਹੂੰ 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 ਅੱਛਾ, ਉਹਦੀਆਂ ਧੀਆਂ ਤੋਂ ਜਿਹੜੀਆਂ ਆਉਂਦੀਆਂ ਨੇ।
ਹਾਂ, ਉਹਨਾਂ 'ਚ ਹੀ, ਜਾਂ ਜਿਹੜੀਆਂ ਸੀਮਨ ਦੀਆਂ ਕੱਟੀਆਂ ਇਹਦੇ ਬਲੱਡ ਤੋਂ ਬਾਹਰਲੇ ਆ
ਹਾਂ ਹਾਂ, ਜਿਹੜਾ ਜਿਹੜਾ ਤੁਸੀਂ ਅਲੱਗ ਸੀਮਨ ਲੈ ਕੇ ਲਾਉਣਾ, ਜਿਵੇਂ ਐਚ ਐਲ ਡੀ ਵੀ ਲਾਇਆ ਵਗੈਰਾ।
ਅਲੱਗ, ਐਚ ਐਲ ਡੀ ਵੀ ਲਾਇਆ ਹੋਇਆ, ਉਹਦੇ 'ਚ ਬਲੀ ਲਾਵਾਂਗੇ, ਜਿਹੜਾ ਜਿਨ੍ਹਾਂ ਦਾ ਇਹਦੇ ਨਾਲ ਸੰਬੰਧ ਨਹੀਂ ਕੋਈ ਬਲੀ ਨਾਲ।
ਹੂੰ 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 ਫਿਰ ਉਹਦੀ ਜਿਹੜੀ ਗਾਂਹ ਹੋਊਗਾ ਜੀ, ਉਹ ਵੀ ਸਿਸਟਮ ਬਦਲ ਜੂ ਹਨਾ,
ਹਾਂ, ਫਿਰ ਬੁੱਲ ਹੋਰ ਲਿਆਵਾਂਗੇ ਆਪਾਂ।
ਉਹ ਉਹ ਮਿਕਸ ਹੋ ਜਾਊਗਾ ਨਾ। ਹੂੰ ਬਾਹਰੋਂ ਬੱਚਾ।
ਹਾਂ, ਬਾਹਰੋਂ ਬੱਚਾ ਲੈਣਾ ਇੱਕ ਆਪਾਂ, ਮੱਝ ਸਿਲੈਕਟ ਕੀਤੀ ਹੋਈ ਆ,
ਹੂੰ ਹੈ ਜੀ।
ਆਪਦਾ ਵੀ ਰੱਖਾਂਗੇ ਇੱਕ ਬੁੱਲ ਤੇ ਇੱਕ ਆਪਾਂ ਬਾਹਰੋਂ ਲੈਣਾ ਬੁੱਲ।
ਅੱਛਾ, ਹਾਂਜੀ ਹਾਂ, ਇੱਕ ਬਾਹਰੋਂ ਲੈਣਾ।
ਹਾਂ,
ਠੀਕ।
ਠੀਕ ਹੈ ਜੀ ਪੰਨੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਜਾਣਕਾਰੀ ਦਿੱਤੀ, ਉਮੀਦ ਤੋਂ ਵੱਧ ਹੀ ਦਿੱਤੀ ਜਿੰਨੇ ਕਿ ਸਾਡੇ ਕੋਲ ਉਮੀਦ ਸੀਗੀ ਵੀ ਚਲੋ ਜੋ ਵੀ ਸੋਸ਼ਲ ਮੀਡੀਆ ਨਾਲ ਜੁੜੇ ਹੋਏ।
ਹੂੰ ਓਕੇ, ਧੰਨਵਾਦ ਜੀ। ਹੂੰ ਹੂੰ
ਫਿਰ ਵੀ ਕੋਈ ਜਾਂਦੇ ਜਾਂਦੇ ਨਵੇਂ ਡੇਅਰੀ ਫਾਰਮਾਂ ਨੂੰ, ਦਰਸ਼ਕਾਂ ਨੂੰ ਕੋਈ ਸੁਨੇਹਾ?
ਨਵੇਂ ਡੇਅਰੀ ਫਾਰਮਾਂ ਨੂੰ ਇਹੀ ਆ ਵੀ ਫੀਡ ਆਪਦੀ ਬਣਾਉਣ,
ਹੂੰ ਇਹ ਤਾਂ ਗੱਲ ਪਹਿਲਾਂ ਕਲੀਅਰ।
ਕਿਸੇ ਤੇ ਡਿਪੈਂਡ ਨਾ ਰਹਿਣ, ਆਪਦੀ ਬਣਾਉਣ, ਸਹੀ ਬਣਾਉਣ।
ਹਾਂ, ਸਹੀ ਹੈ।
ਹਾਂ,
ਹੂੰ
ਜਿਹੜੀ ਬਰੀਡਿੰਗ ਕਰਨੀ ਆ ਉਹਨਾਂ ਨੇ, ਉਹ ਬੁੱਲ ਆ ਜਿਹੜਾ ਉਹ ਬਿਨਾਂ ਪਰਖੇ ਤੋਂ ਨਾ ਲਾਉਣ ਸੀਮਨ।
ਹੂੰ ਇਹ ਗੱਲ ਹੋਈ ਸੀਗੀ ਬਾਈ ਜੀ ਪਹਿਲਾਂ ਵੀ ਮੰਨ ਲਓ ਬੁੱਲ ਵਗੈਰਾ ਜਾਂ ਸੀਮਨ ਵਗੈਰਾ ਤਾਂ ਚੰਗੇ ਅਵੇਲੇਬਲ ਨੇ ਮਾਰਕੀਟ ਦੇ ਵਿੱਚ ਅਵੇਲੇਬਲ ਨੇ, ਉਹ ਤਾਂ ਥੋੜ੍ਹਾ ਜਿਹਾ ਆਪਣਾ ਮਾਈਂਡ ਸੈੱਟ ਹੋਣਾ ਚਾਹੀਦਾ ਵੀ ਆਪਾਂ ਚੰਗਾ ਸੀਮਨ ਲੈ ਲਈਏ, ਪਰ ਜਿਹੜਾ ਫੀਡ ਪ੍ਰਬੰਧਨ ਬਾਈ ਜੀ ਨੇ ਦੱਸਿਆ ਉਹ ਜ਼ਰੂਰੀ ਆ।
ਹੂੰ ਹਾਂ। ਹੂੰ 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 ਹਾਂ,
ਜੇ ਉਹ ਆਪਣਾ ਸਹੀ ਨਹੀਂ ਹੈਗਾ ਤਾਂ ਚੰਗਾ ਬੁੱਲ ਵੀ ਕੀ ਕਰੂਗਾ ਜੀ।
ਨਹੀਂ ਫੇਰ ਬੁੱਲ ਨੇ ਕੁਝ ਨਹੀਂ ਕਰਨਾ।
ਹੂੰ। ਜੇ ਮੱਝਾਂ ਦੇ ਕੋਲੇ ਆਪਾਂ ਸਹੀ ਉਹਨੂੰ ਖਾਦ ਨਾ ਪਾਈ, ਸਹੀ ਉਹਨੂੰ ਪਾਣੀ ਨਾ ਦਿੱਤਾ, ਸਹੀ ਉਹਦੀ ਵੈਕਸੀਨੇਸ਼ਨ ਨਾ ਹੋਈ, ਫਿਰ ਬੁੱਲ ਵੀ ਕੀ ਕਰੂਗਾ ਚੰਗਾ।
ਹੂੰ ਹੂੰ ਹੂੰ
ਹੂੰ, ਉਹ ਤਾਂ ਫਿਰ ਬੁੱਲ ਦੀ ਵੀ ਉਹ ਹੋ ਜਾਂਦੀ ਹੈ ਨਾ। ਚੰਗਾ ਪ੍ਰਬੰਧ ਜ਼ਰੂਰੀ ਹੈ, ਜਿਵੇਂ ਆਪਣੀ ਬੋਡੀ ਨੂੰ ਸਹੀ ਸਾਰੀਆਂ ਚੀਜ਼ਾਂ ਦੀ ਲੋੜ ਆ, ਉਵੇਂ ਚੰਗਾ ਫੀਡ ਪ੍ਰਬੰਧ ਹੋਊਗਾ, ਜਿਵੇਂ ਕਿ ਬਾਈ ਜੀ ਨੇ ਕਿਹਾ ਵੀ ਸਸਤਾ ਹੋਊਗਾ, ਫਿਰ ਸਸਤੀ ਹੋਊਗੀ ਤੇ ਘਾਟਾਂ ਸਾਰੀਆਂ ਪੂਰੀਆਂ।
ਹੂੰ ਤਾਂ ਹੀ ਜੇ ਫੀਡ ਸਸਤੀ ਹੋਊਗੀ ਤਾਂ ਇਹ ਤੋਂ ਆਪਾਂ ਦੁੱਧ ਵੇਚ ਕੇ ਪ੍ਰੋਫਿਟ ਕਮਾ ਸਕਦੇ ਹਾਂ।
ਹੂੰ ਹੂੰ ਹੂੰ
ਜੇ ਆਪਣੀ ਫੀਡ ਮਹਿੰਗੀ ਆ ਤਾਂ ਦਸ ਪਰਸੈਂਟ ਬਚਤ ਦੇ ਵਿੱਚੋਂ
ਹੂੰ
ਦਸ ਪਰਸੈਂਟ ਤੋਂ ਵੀ ਵੱਧ ਉਹ ਫੀਡ 'ਚ ਚਲਿਆ ਗਿਆ।
ਹੂੰ ਇਹ ਵੀ ਆਪਾਂ ਇੱਕ ਕਲੀਅਰ ਕਰਦੇ ਜਾਂਦੇ ਜਾਂਦੇ ਵੀਡੀਓ ਆਪਣੀ ਸਮਾਪਤੀ ਵਾਲੀ ਆ।
ਹੂੰ ਹੂੰ
ਜਿਵੇਂ ਜਿੰਨੇ ਵੀ ਫਾਰਮਰਾਂ ਨੂੰ ਜਾਂ ਡੇਅਰੀ ਫਾਰਮਰਾਂ ਨੂੰ ਮੈਂ ਪੋਡਕਾਸਟ ਕੀਤੇ ਆ ਮੇਰੇ ਚੈਨਲ ਤੇ, ਵੈਸੇ ਖੇਤੀ ਦੇ ਜਾਂ ਡੇਅਰੀ ਫਾਰਮ ਦੇ ਰਿਲੇਟਡ ਪੋਡਕਾਸਟ ਆਉਂਦੇ, ਵੀ ਉਹ ਕਹਿੰਦੇ ਵੀ ਤੇਤੀ ਪਰਸੈਂਟ ਮੱਝ ਆਮਦਨ ਦਿੰਦੀ ਹੈ,
ਹੂੰ ਹੂੰ ਹਾਂ, ਦਿੰਦੀ ਆ।
ਆਪਣੇ ਕੋਲ ਤਾਂ ਵੱਧ ਦਿੰਦੀ ਹੋਊ ਫਿਰ,
ਨਹੀਂ ਇਹ
ਕਿਉਂਕਿ ਆਪਣੀ ਦਸ ਦਸ ਕੁ ਪਰਸੈਂਟ ਫੀਡ ਸਸਤੀ ਉਹਨਾਂ ਨਾਲੋਂ।
ਹਾਂ ਸਸਤੀ ਆ ਫੀਡ ਆਪਣੀ ਜਾਣੀ।
ਹੂੰ ਕਿਉਂਕਿ ਉਹਨਾਂ ਦੀ ਫੀਡ ਕਾਸਟ ਆ ਜਿਹੜੀ ਪੈਂਤੀ ਪਲੱਸ ਆ, ਜਿਨ੍ਹਾਂ ਨੂੰ ਮੈਂ ਅੱਜ ਤੱਕ ਮਿਲਿਆ ਜੀ, ਤੁਹਾਡੀ ਸਤਾਈ ਅਠਾਈ ਰੁਪਏ ਹੈ ਤੇ ਤੁਹਾਡੀ ਚਾਲੀ ਪਰਸੈਂਟ ਦੇ ਲਵੇ ਵਗ ਗਈ।
ਹਾਂ ਹਾਂ ਸਤਾਈ ਅਠਾਈ ਪੈਂਦੀ ਆ। ਹਾਂ, ਉਹ ਉਹ ਜਾਂਦੀ ਤਾਂ ਹੀ ਆ ਚਾਲੀ ਪਰਸੈਂਟ ਤੇ ਜੇ ਸਾਰੀ ਮੈਨੇਜਮੈਂਟ ਸਹੀ ਆ।
ਹੂੰ ਹੂੰ ਕੰਮ ਤੁਹਾਡਾ ਕਿੰਨਾ ਕੁ ਹੈ ਜੀ ਫਾਰਮ ਤੇ? ਜੇ ਮੰਨ ਲਓ ਚਲੋ ਨੌਕਰ ਤਾਂ ਹੈਗੇ ਹੈਗੇ, ਤੁਹਾਡੀ ਅਵੇਲੇਬਿਲਟੀ ਕਿੰਨੀ ਕੁ ਹੁੰਦੀ ਹੈ ਫਾਰਮ ਤੇ?
ਫਾਰਮ ਤੇ ਤਾਂ ਨਿਗਾਹ ਤਾਂ ਰੱਖਣੀ ਪੈਂਦੀ ਆ, ਤੇ ਚੁਆਈ ਆਪਾਂ ਆਪ ਕਰਦੇ ਆ ਨਾਲ ਲੱਗ ਕੇ, ਤੇ ਦਿਨੇ ਸਾਰੀ ਦਿਹਾੜੀ ਲਗਭਗ ਵਿੱਚ ਦੀ ਇੱਥੇ ਹੁੰਨੇ ਹੀ ਹੁੰਨੇ ਆ, ਤੇ ਜੇ ਬਾਹਰ ਜਾਣਾ ਪੈਂਦਾ ਤਾਂ ਵੀ ਐਡਾ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ, ਇਹਦੀ ਟੈਨਸ਼ਨ ਜੀ ਨਹੀਂ ਹੈਗੀ ਵੀ ਬਹੁਤ ਜ਼ਿਆਦਾ ਟੈਨਸ਼ਨ ਹੈ ਇਹਦੀ, ਐਂ ਟੈਨਸ਼ਨ ਜਿਹੀ ਨਹੀਂ ਹੈਗੀ ਵੀ ਜਾਣਾ ਹੀ ਜਾਣਾ।
ਹੂੰ ਚੁਆਈ ਆਪ ਕਰਾਉਣੀ। ਹੂੰ ਹੂੰ ਠੀਕ ਹੈ। ਹੂੰ ਨਹੀਂ, ਉਹ ਤਾਂ ਤੁਹਾਡੀ ਬਰੀਡ ਹੀ ਵਧੀਆ ਹੈਗੀ।
ਹਾਂ,
ਤੇ ਜਾਂਦੇ ਜਾਂਦੇ ਆਪਣਾ ਨੰਬਰ ਬੋਲ ਦਈਏ ਜੀ।
ਨੰਬਰ ਜਿਹੜਾ WhatsApp ਚੱਲਦਾ ਉਹ ਤਾਂ ਹੈਗਾ ਬਾਹਠ ਅੱਸੀ ਸੱਤਰ ਉਣੰਜਾ ਚਾਲੀ
ਹੂੰ ਬਾਹਠ ਅੱਸੀ ਸੱਤਰ ਉਣੰਜਾ ਚਾਲੀ।
ਚਾਲੀ, ਤੇ ਦੂਜਾ ਜਿਹੜਾ ਜਿਹਤੇ WhatsApp ਨਹੀਂ ਚੱਲਦਾ ਉਹ ਤੇ ਬਾਹਲੇ ਫੋਨ ਆਉਂਦੇ ਆ, ਉਹ ਅਠਾਨਵੇਂ ਪੰਜ ਸੌ ਸਤਵੰਜਾ ਚੌਦਾਂ ਸੱਤ ਸੌ ਗਿਆਰਾਂ ਜਿਹੜਾ ਪੁਰਾਣਾ ਨੰਬਰ ਆਪਣਾ।
ਹੂੰ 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 ਠੀਕ ਹੈ, ਚੌਦਾਂ ਸੱਤ ਸੌ ਗਿਆਰਾਂ। ਠੀਕ ਹੈ ਜੀ। ਤੇ ਜੇ ਕਿਸੇ ਨੂੰ ਸੀਮਨ ਦੀ ਜਾਂ ਉਹ ਆਪਣੀ ਮਲਹਮ ਦੀ ਲੋੜ ਆ ਤਾਂ ਉਹ ਬੀ ਐਫ ਏ ਮੇਲੇ ਤੇ ਹੋਵੋਗੇ ਹਨਾ ਤੁਸੀਂ?
ਹਾਂ, ਉਹ ਹਾਂ ਮੇਲੇ ਤੇ ਵੀ ਮਿਲ ਜੂਗੀ, ਫੋਨ ਕਰ ਲੈਣ, ਤੇ ਜਾਂ ਜਿਹੜਾ ਵੀਰ ਨੇੜੇ ਆ ਉਹ ਆ ਕੇ ਵੀ ਲਿਜਾ ਸਕਦਾ।
ਹੂੰ ਹੂੰ ਉਹ ਆ ਕੇ ਵੀ ਲਿਆ।
ਹਾਂ, ਓਕੇ ਜੀ।
ਠੀਕ ਹੈ ਬਾਈ ਜੀ, ਧੰਨਵਾਦ।